ਬਰਨਾਲਾ ਦੇ ਵਿੱਚ ਪੁਲਿਸ ਨੇ ਇੱਕ ਅਜਿਹੇ ਗੈਂਗ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਮੈਂਬਰ ਆਪਣੀ ਮਹਿਲਾ ਸਾਥੀ ਦੀ ਮਦਦ ਨਾਲ ਪਹਿਲਾਂ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਤੇ ਫਿਰ ਬਲੈਕਮੇਲ ਕਰਕੇ ਮੋਟੀ ਕਮਾਈ ਕਰਦੇ ਸੀ। ਬੀਤੀ ਰਾਤ ਇਸ ਗੈਂਗ ਦੇ ਚਾਰ ਮੈਂਬਰ ਆਪਣੇ ਜਾਲ ਦੇ ਵਿੱਚ ਫਸੇ ਇੱਕ ਸ਼ਖਸ ਨੂੰ ਨਾਲ ਲੈ ਕੇ ਉਸ ਦੇ ਕੋਲੋਂ ਪੈਸੇ ਵਸੂਲਣ ਜਾ ਰਹੇ ਸੀ, ਪਰ ਇਸ ਤੋਂ ਪਹਿਲਾਂ ਕਿ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦੇ, ਉਹ ਪੁਲਿਸ ਦੇ ਧੱਕੇ ਚੜ੍ਹ ਗਏ।
ਜਿਹੜਾ ਕਿ ਉਹਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਪੁਲਿਸ ਪਾਰਟੀ ਦੇਖ ਕੇ ਉੱਚੀ ਉੱਚੀ ਰੋਣ ਲੱਗ ਪਿਆ, ਜਿਹੜਾ ਕਿ ਸ਼ੱਕ ਦੀ ਬਿਨਾ 'ਤੇ ਗੌਰਵ ਬੰਸਲ ਐਡੀਸ਼ਨਲ ਐਸਐਚਓ ਨੇ ਉਹਨਾਂ ਨੂੰ ਘੇਰ ਕੇ ਕਾਬੂ ਕਰਕੇ ਤੇ ਮੰਗਤ ਰਾਏ ਬਾਂਸਲ ਨੂੰ ਅਲੱਗ ਤੌਰ 'ਤੇ ਪੁੱਛਿਆ, ਜਿਹਨੇ ਆਪਦੀ ਦੁੱਖ ਭਰੀ ਕਹਾਣੀ ਦੱਸੀ। ਉਹ ਉਹਦੇ ਵਿੱਚ ਮਾਮਲਾ ਇਹ ਸੀਗਾ, ਉਹ ਐਕਸਟੋਰਸ਼ਨ ਕਰਦੇ ਸੀਗੇ ਭੋਲੇ ਭਾਲੇ ਉਹਨੂੰ ਮੰਗਤ ਰਾਏ ਬਾਂਸਲ ਨੂੰ ਉਹਨਾਂ ਨੇ ਜਾਲ 'ਚ ਫਸਾ ਲਿਆ ਸੀਗਾ ਕਿਸੇ ਲੇਡੀ ਦੇ ਦਾ ਝਾਂਸਾ ਦੇ ਕੇ, ਜਿਹ ਤੋਂ ਕਿ ਉਹਨਾਂ ਨੇ ਵੀਹ ਹਜ਼ਾਰ ਰੁਪਇਆ ਲੈ ਲਿਆ ਸੀਗਾ। ਇੱਕ ਲੱਖ ਰੁਪਏ ਦੀ ਹੋਰ ਡਿਮਾਂਡ ਕੀਤੀ, ਜਿਹੜਾ ਕਿ ਉਹਨੂੰ ਕਾਬੂ ਕਰਕੇ ਉਹਨੂੰ ਆਪਣੇ ਹਿਰਾਸਤ 'ਚ ਲੈ ਕੇ ਉਹਨੂੰ ਉਹ ਹੋਰ ਫਿਰੌਤੀ ਕਰਨ ਚੱਲੇ ਸੀ।
ਪੁਲਿਸ ਨੇ ਇੱਕ ਮਹਿਲਾ ਸਮੇਤ ਗੈਂਗ ਦੇ ਜਿਹੜੇ ਮੈਂਬਰ ਕਾਬੂ ਕੀਤੇ ਨੇ, ਉਹਨਾਂ ਦੇ ਵਿੱਚੋਂ ਇੱਕ ਇਸ ਗੈਂਗ ਦਾ ਸਰਗਨਾ ਦੱਸਿਆ ਜਾ ਰਿਹਾ ਹੈ, ਜਿਸ ਉੱਤੇ ਪਹਿਲਾਂ ਵੀ ਅਜਿਹਾ ਹੀ ਇੱਕ ਕੇਸ ਦਰਜ ਹੋ ਚੁੱਕਾ ਹੈ। ਮੁਲਜ਼ਮ ਨੇ ਖੁਦ ਉੱਤੇ ਦਰਜ ਪਹਿਲਾਂ ਤੋਂ ਕੇਸ ਦੀ ਗੱਲ ਕਬੂਲ ਕੀਤੀ, ਪਰ ਇਸ ਵਾਰ ਖੁਦ ਦੇ ਬੇਕਸੂਰ ਹੋਣ ਦਾ ਦਾਅਵਾ ਵੀ ਕੀਤਾ।
ਨਿਰਮਲ ਸਿੰਘ ਹੈ, ਜਿਹਦੀ ਪੁੱਛਗਿੱਛ ਦੌਰਾਨ ਉਹ 'ਤੇ ਪਹਿਲਾਂ ਹੀ ਪਰਚਾ ਦਰਜ, ਸੇਮ ਇਹੀ ਇੱਕ ਵਾਰਦਾਤ ਪਹਿਲਾਂ ਕੀਤੀ ਹੈ ਤੇ ਜਿਹੜੇ ਉਹਦੇ ਸਾਰੇ ਨਵੇਂ ਸਾਥੀ ਸੀ ਉਹ ਵੀ ਸ਼ੁਰੂਆਤ ਕਰ ਰਹੇ ਸੀ।
ਅੱਛਾ, ਸਾਥੀਆਂ ਵਿੱਚ ਕੋਈ ਔਰਤ ਵੀ?
ਇੱਕ ਲੇਡੀ ਹੈ, ਉਹਨਾਂ ਦਾ ਅਸੀਂ ਅੱਜ ਪੇਸ਼ ਕਰਤਾ ਤੇ ਜਿਨ੍ਹਾਂ ਦਾ ਪੁਲਿਸ ਰਿਮਾਂਡ ਇੱਕ ਦਿਨ ਦਾ।
ਰਹੇ ਸੀਗੇ ਜੀ ਗੱਡੀ ਦੇ ਵਿੱਚ ਸਰ, ਸਾਡੇ ਨਾਲ ਉਹ ਸੇਠ ਸੀ, ਉਹ ਸੱਤ ਅੱਠ ਦਿਨਾਂ ਦਾ ਉਹ ਜਨਾਨੀ ਨੂੰ ਫੋਨ ਕਰ ਰਿਹਾ ਸੀ ਜੀ। ਠੀਕ ਹੈ, ਉਹ ਮੈਨੂੰ ਤਾਂ ਗੱਡੀ ਮੰਗਾਈ ਆ ਜੀ, ਬੰਦੇ ਦੂਜੇ ਸੀ, ਮੈਂ ਤਾਂ ਗੱਡੀ ਲੈ ਕੇ ਆਇਆ ਸੀਗਾ ਸਰ।
ਇਹ ਤਾਂ ਕਹਿ ਰਹੇ ਮੁੱਖ ਮੁਲਜ਼ਮ ਤੁਸੀਂ ਹੋ।
ਨਹੀਂ, ਮੈਂ ਮੁੱਖ ਮੈਨੂੰ ਹੈ ਹੀ ਨਹੀਂਗਾ ਜੀ।
ਕਿੰਨੇ ਇਹ ਇਹ ਤੁਹਾਡੇ ਤੇ ਕੋਈ ਪਹਿਲਾਂ ਵੀ ਪਰਚਾ ਦਰਜ ਹੋਇਆ?
ਪਰਚ ਹੋਇਆ ਸਰ, ਉਹ ਜਦ ਸਾਡੇ ਪਿੰਡ ਹੋਇਆ ਸੀ, ਜਨਾਨੀ ਨੂੰ ਸ਼ਰੇਆਮ ਬੰਦਾ ਤੰਗ ਕਰਦਾ ਸੀਗਾ ਜੀ। ਕਿਹੜੇ ਹੋਣਾ ਜੀ ਉਹ ਹੁਣ ਸੀ, ਇਹ 'ਚ ਦੋਸ਼ੀ ਮੈਂ ਕੋਈ ਨਹੀਂ ਜੀ, ਮੈਨੂੰ ਗੱਡੀ ਲੈ ਕੇ ਦੋਸਤਾਂ ਨੇ ਬੁਲਾਇਆ ਜੀ।
ਪੁਲਿਸ ਨੇ ਫਿਰ ਤੁਹਾਨੂੰ ਝੂਠਾ ਫਸਾਇਆ?
ਹਾਂਜੀ, ਨਾ ਕੋਈ ਉਹਨਾਂ ਦੇ ਨਾਲ ਜ਼ਰੂਰ ਸੀ ਜੀ ਮੈਂ।
ਫਿਲਹਾਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੀ ਗਈ ਇਸ ਗੈਂਗ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਸ ਮਾਮਲੇ ਦੀ ਹੋਰ ਤਫਤੀਸ਼ ਕੀਤੀ ਜਾ ਰਹੀ ਹੈ।